ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਾਰਲੀਮੈਂਟ ਦੀ ਇਲੈਕਸ਼ਨ ਦਾ ਬਿਗਲ ਵੱਜਦੇ ਸਾਰ ਹੀ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਵਿੱਚ ਉਥਲ-ਪੁਥਲ ਦਾ ਜਿਹੜਾ ਦੌਰ ਉਹ ਸ਼ੁਰੂ ਹੋਇਆ, ਜਿੱਥੇ ਅੱਜ ਰੋਜ਼ ਕੋਈ ਨਾ ਕੋਈ ਸਰਗਰਮੀ ਦੇਖਣ ਨੂੰ ਮਿਲਦੀ ਆ ਔਰ ਪਾਰਟੀਆਂ ਛੱਡ ਕੇ ਨਵੀਆਂ ਪਾਰਟੀਆਂ ਦੇ ਵਿੱਚ ਜਾਣ ਦਾ ਦੌਰ ਜਿਵੇਂ ਚੱਲ ਰਿਹਾ, ਇਸ ਤਰੀਕੇ ਦੇ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਮੌਜੂਦਾ ਐਮਐਲਏ ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ ਕਿ ਕੁਝ ਦਿਨ ਪਹਿਲਾਂ ਬੜੇ ਜ਼ੋਰ ਸ਼ੋਰ ਦੇ ਨਾਲ ਪੰਜਾਬ ਵਿਧਾਨ ਸਭਾ ਦੇ ਵਿੱਚ ਕਦੇ ਉਹਨਾਂ ਨੇ ਕਰਜ਼ੇ ਦੀ ਗੱਲ ਕੀਤੀ, ਕਦੇ ਹੋਰ ਲਾਅ ਐਂਡ ਆਰਡਰ ਦੀ ਗੱਲ ਕਰਦੇ ਸੀਗੇ, ਉਹ ਅਚਾਨਕ ਯਕਦਮ ਆਪਣੀ ਮੈਂਬਰੀ ਛੱਡ ਕੇ, ਆਪਣੀ ਪਾਰਟੀ ਛੱਡ ਕੇ, ਜਿਸ ਪਾਰਟੀ ਵਿੱਚ ਦੋ ਵਾਰੀ ਉਹ ਐਮਐਲਏ ਬਣੇ ਔਰ ਵਿਧਾਨ ਸਭਾ ਦੇ ਵਿੱਚ ਆਪੋਜੀਸ਼ਨ ਦੇ ਡਿਪਟੀ ਲੀਡਰ ਸੀਗੇ, ਉਹਨੂੰ ਅਲਵਿਦਾ ਕਹਿ ਕੇ ਰੂਲਿੰਗ ਪਾਰਟੀ ਵਿੱਚ ਸ਼ਾਮਲ ਹੋ ਗਏ। ਸੋ ਬਾਜ਼ਾਰ ਬੜਾ ਗਰਮ ਆ ਕਿ ਕੀ ਕਾਰਨ ਆ ਕਿ ਜਿਹੜਾ ਸੰਗਲ ਜਿਹੜਾ ਸਰਕਾਰ ਵਾਲੇ ਪਾਸੇ ਪਾਉਣ ਨੂੰ ਡਾਕਟਰ ਰਾਜਕੁਮਾਰ ਗਏ ਸੀ, ਉਹ ਸੰਗਲ ਆਪਣੇ ਗਲ ਦੇ ਵਿੱਚ ਪਵਾ ਕੇ ਆ ਗਏ। ਔਰ ਅੱਜ ਗੱਲਾਂ ਜਿਹੜੀਆਂ ਸਾਹਮਣੇ ਆਉਣ ਲੱਗ ਪਈਆਂ ਮੀਡੀਆ ਰਾਹੀਂ ਜਾਂ ਲੋਕਾਂ ਨੇ ਜਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ, ਉਹਦੇ ਵਿੱਚ ਗੱਲ ਪਿਕਚਰ ਕਲੀਅਰ ਹੁੰਦੀ ਜਾਂਦੀ ਆ ਕਿ ਡਾਕਟਰ ਰਾਜਕੁਮਾਰ ਨੇ ਜੋ 22 ਦੀਆਂ ਇਲੈਕਸ਼ਨਾਂ ਦੇ ਵਿੱਚ ਹਲਕਾ ਚੱਬੇਵਾਲ ਦੇ ਗਰੀਬ ਲੋਕਾਂ ਨੂੰ ਝੂਠੀਆਂ ਚਿੱਠੀਆਂ ਵੰਡ ਕੇ, ਜਾਅਲੀ ਦਸਤਖਤ ਕਰਕੇ, ਆਪਣੇ ਵੀ ਬੀਡੀਪੀਓ ਦੇ ਦਸਤਖਤ ਕਰਕੇ ਸੈਂਕਸ਼ਨ ਲੈਟਰ ਵੰਡੇ ਸੀ 4600 ਤੋਂ ਵੱਧ ਬੰਦਿਆਂ ਨੂੰ ਕਿ ਤੁਹਾਡੇ ਮਕਾਨਾਂ ਦੀਆਂ ਛੱਤਾਂ ਰਿਪੇਅਰ ਕੀਤੀਆਂ ਜਾਣੀਆਂ। ਸੋ ਉਹ ਲੈਟਰ ਵੰਡ ਕੇ ਵੋਟਾਂ ਲੈ ਕੇ ਐਮਐਲਏ ਬਣ ਗਏ। ਨਾ ਲੋਕਾਂ ਨੂੰ ਪੈਸੇ ਮਿਲੇ, ਨਾ ਮੁੜ ਕੇ ਜਿਹੜੀ ਡਾਕਟਰ ਰਾਜਕੁਮਾਰ ਨੇ ਕੋਈ ਉਹਨਾਂ ਦੀ ਗੱਲ ਕੀਤੀ ਹੈ। ਹੁਣ ਜਿਸ ਵੇਲੇ ਉਹ ਕੇਸ ਹੌਲੀ ਹੌਲੀ ਲੋਕਾਂ ਨੇ ਦਰਖਾਸਤਬਾਜ਼ੀ ਦਿੱਤੀ, ਡੀਸੀ ਦੇ ਗਏ ਔਰ ਉਹ ਕੇਸ ਵਿਜੀਲੈਂਸ ਤੇ ਚਲੇ ਗਿਆ। ਡਾਕਟਰ ਸਾਹਿਬ ਕੁਝ ਸਮੇਂ ਤੋਂ ਜਿਹੜਾ ਹੈ ਉਹ ਐਂਟੀਸਿਪੇਟਰੀ ਬੇਲ ਤੇ ਸੀਗੇ, ਪਰ ਵਿਧਾਨ ਸਭਾ ਦੇ ਵਿੱਚ ਜਿਹੜੀ ਗਰਮੀ ਹੋਣ ਤੋਂ ਬਾਅਦ ਜਿਵੇਂ ਸਰਕਾਰ ਲੱਗਦੀ ਸੀ ਐਕਸ਼ਨ ਦੇ ਵਿੱਚ ਆ ਰਹੀ ਆ, ਤਾਂ ਡਾਕਟਰ ਸਾਹਿਬ ਨੇ ਸਾਰੇ ਆਪਣੇ ਪਾਰਟੀ ਦਾ, ਹੋਰ ਲੋਕਾਂ ਦੇ ਜੋ ਉਹਨਾਂ ਦੇ ਵੋਟਾਂ ਪਾਉਣ ਦਾ ਗੱਲ ਸੀ, ਉਹ ਸਾਰਾ ਕੁਝ ਇੱਕ ਟੰਗ ਕੇ ਰੂਲਿੰਗ ਪਾਰਟੀ ਜੁਆਇਨ ਕਰ ਲਈ। ਔਰ ਮੈਂ ਸਮਝਦਾ ਕਿ ਆਪਣੇ ਆਪ ਨੂੰ ਇੱਕ ਤਰ੍ਹਾਂ ਦੇ ਨਾਲ ਮਜਬੂਰੀ ਦੇ ਬਾਅਦ ਸਮਝ ਲਓ ਜਾਂ ਉਵੇਂ ਸਮਝ ਲਓ ਕਿ ਉਹ ਅਧੀਨਗੀ ਸਵੀਕਾਰ ਕਰਕੇ ਤਾਂ ਉੱਧਰ ਚਲੇ ਗਏ। ਹੁਣ ਜਿਹੜੀ ਗੱਲ ਮੌਕੇ ਤੇ ਹੁਣ ਫੇਰ ਆ ਰਹੀ ਹੈ, ਮੈਂ ਆਪਣੇ ਸਾਰੇ ਹਲਕਾ ਨਿਵਾਸੀਆਂ ਨੂੰ ਵੀ, ਸਾਰੇ ਪੰਜਾਬ ਨਿਵਾਸੀਆਂ ਨੂੰ ਦੱਸਣੀ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਬਾਲੇ ਛੱਤਾਂ ਦੀਆਂ ਰਿਪੇਅਰ ਵਾਸਤੇ ਜੋ ਏਜੰਡਾ 22 ਦੇ ਵਿੱਚ ਲੈ ਕੇ ਆਂਦਾ ਸੀ, ਜਿਵੇਂ ਇਲੈਕਸ਼ਨ ਕੋਡ ਲੱਗਣ ਤੋਂ ਬਾਅਦ ਉਹ ਚਿੱਠੀਆਂ ਵੰਡ ਕੇ ਵੋਟਾਂ ਬਟੋਰ ਲਈਆਂ, ਅੱਜ ਉਹਦੀ ਪ੍ਰਕਿਰਿਆ ਫੇਰ ਸ਼ੁਰੂ ਆ। ਅੱਜ ਇੱਕ ਵਾਰੀ ਫੇਰ 16 ਤਰੀਕ ਨੂੰ ਜਦੋਂ ਕੋਡ ਲੱਗਿਆ ਤੇ 16 ਤਰੀਕ ਨੂੰ ਹੀ ਸ਼ਾਮ ਨੂੰ ਬਲਾਕ ਦਫ਼ਤਰ ਬੀਡੀਪੀਓ ਮਾਹਿਲਪੁਰ ਔਰ ਦਫ਼ਤਰ ਹੁਸ਼ਿਆਰਪੁਰ 2 ਇਹ ਰਾਤ ਤੱਕ ਖੁੱਲ੍ਹੇ ਰਹੇ ਔਰ ਕਿਸ ਤਰੀਕੇ ਦੇ ਨਾਲ ਪਿੰਡਾਂ ਦੀਆਂ ਪੰਚਾਇਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਪਾਏ ਗਏ ਆ, ਔਰ ਪਿੰਡਾਂ ਦੇ ਵਿੱਚ ਜਿਹੜੇ ਅਮਲੇ ਦੇ ਲੋਕ ਆ, ਚਾਹੇ ਡਾਕਟਰ ਰਾਜ ਕੁਮਾਰ ਦੇ ਲੋਕ ਆ ਜਾਂ ਹੋਰ ਸਰਕਾਰੀ ਮੁਲਾਜ਼ਮ ਆ, ਉਹ ਲਿਸਟਾਂ ਜਿਹੜੀਆਂ ਲੋਕਾਂ ਵਿੱਚ ਲੈ ਕੇ ਜਾ ਰਹੇ ਆ ਕਿ ਤੁਹਾਡੇ ਪੈਸੇ ਪੈ ਗਏ, ਤੁਹਾਡੇ ਪੈਸੇ ਪੈ ਗਏ। ਔਰ ਮੈਂ ਸਮਝਦਾ ਇੱਕ ਵਾਰੀ ਫੇਰ ਉਹੀ ਪ੍ਰਕਿਰਿਆ ਸ਼ੁਰੂ ਕਰਕੇ ਇਹ ਵੋਟਾਂ ਬਟੋਰਨ ਵਾਸਤੇ ਜਿਹੜੀ ਆ ਉਹ ਗੱਲ ਕਰ ਰਹੇ ਆ। ਔਰ ਮੈਂ ਇਸ ਚੀਜ਼ ਦੇ ਉੱਪਰ ਬਿਲਕੁਲ ਬੜਾ ਕਲੀਅਰ ਆ ਔਰ ਸਾਨੂੰ ਸਾਰਿਆਂ ਨੂੰ ਪਤਾ ਕਿ ਰਾਤ ਨੂੰ ਉਦੋਂ ਦਫ਼ਤਰ ਜਿਹੜੇ ਖੁੱਲ੍ਹੇ ਰਹੇ ਆ, ਇਹੀ ਕੰਮ ਕੀਤਾ। ਤੇ ਜਿਹੜੇ ਪੰਚਾਇਤਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਆ, ਉਹ ਤਰੀਕ ਬੇਸ਼ੱਕ 16 ਤਰੀਕ ਉਹਦੇ ਉੱਪਰ, ਕਿਉਂਕਿ ਰਾਤ ਦੇ 12 ਵਜੇ ਤੱਕ ਤਰੀਕ 16 ਹੀ ਰਹਿਣੀ ਸੀ। ਉਹ ਇਲੈਕਸ਼ਨ ਕੋਡ ਜਿਹੜਾ 3 ਵਜੇ ਇਲੈਕਸ਼ਨ ਕਮਿਸ਼ਨ ਨੇ ਜਦੋਂ ਡੇਟਾਂ ਅਨਾਉਂਸ ਕਰ ਦਿੱਤੀਆਂ, ਉਸ ਵੇਲੇ ਤੋਂ ਕੋਡ ਲੱਗ ਗਿਆ। ਉਹ ਕੋਡ ਲੱਗਣ ਤੋਂ ਬਾਅਦ ਹੀ ਜਿਹੜੇ ਪੈਸੇ ਆ ਉਹ ਖਾਤਿਆਂ ਦੇ ਵਿੱਚ ਪਾਏ ਗਏ ਆ। ਹੁਣ ਫੇਰ ਪਿੰਡਾਂ ਦੇ ਵਿੱਚ ਇਹ ਤਾਂ ਜੇ ਨਾ ਅਸੀਂ ਥੋੜ੍ਹੇ ਜਿਹਾ ਸੁਚੇਤ ਹੁੰਦੇ ਤਾਂ ਹੋ ਸਕਦਾ ਜਿਹੜੇ ਸਰਕਾਰਾਂ ਦੇ ਬੰਦੇ ਆ ਪੈਸੇ ਕਢਾ ਕੇ ਵੀ ਉਹ ਦੇ ਦਿੰਦੇ। ਸੋ ਮੈਂ ਇਸ ਗੱਲ ਕਰਕੇ ਆਪਣੇ ਸਾਰੇ ਜਿਹੜੇ ਸਰਕਾਰੀ ਮੁਲਾਜ਼ਮ ਆ, ਚਾਹੇ ਬੀਡੀਪੀਓ ਦਫ਼ਤਰ ਦੇ ਆ ਜਾਂ ਹੋਰ ਆ, ਜਾਂ ਜਿਹੜੇ ਕੋਈ ਪਾਰਟੀਆਂ ਦੇ ਵਰਕਰ ਅਹੁਦੇਦਾਰ ਵੀ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਸਾਰੇ, ਸਾਡੀ ਨਜ਼ਰ ਵਾ, ਅਸੀਂ ਇਸ ਚੀਜ਼ ਦੇ ਵਿਰੋਧ ਵਿੱਚ ਨਹੀਂ ਕਿ ਗਰੀਬਾਂ ਨੂੰ ਪੈਸੇ ਨਾ ਮਿਲਣ। ਮੈਂ ਸਮਝਦਾ ਕਿ ਗਰੀਬਾਂ ਨੂੰ ਪੈਸੇ ਮਿਲਣੇ ਚਾਹੀਦੇ ਸੀ, ਪਹਿਲੇ ਹੀ ਮਿਲਣੇ ਚਾਹੀਦੇ ਸੀ, ਪਰ ਉਹ ਠੱਗੇ ਗਏ। ਉਹਨਾਂ ਕੋਲੋਂ ਵੋਟਾਂ ਬਟੋਰਨ ਵਾਸਤੇ ਉਹਨਾਂ ਨੂੰ ਝੂਠੇ ਜਾਅਲੀ ਪੱਤਰ ਦੇ ਕੇ ਗੱਲ ਕਰ ਲਈ। ਹੁਣ ਫੇਰ ਉਹਨਾਂ ਨੂੰ ਚਿੱਠੀਆਂ ਦਿਖਾ ਲਈਆਂ ਜਾ ਰਹੀਆਂ ਕਿ ਆਹ ਦੇਖੋ ਜੀ, ਖਾਤਿਆਂ 'ਚ ਪੈਸੇ ਆ ਗਏ ਆ, ਆਹ ਤੁਹਾਡੇ ਨਾਂ ਦੇ ਇੰਨੇ ਪੈਸੇ ਆ। ਤੇ ਪੈਸੇ ਜਿਹੜੇ ਆ, ਇਹ ਕੋਡ ਲੱਗਣ ਤੋਂ ਬਾਅਦ ਦੀਆਂ ਗੱਲਾਂ ਫੇਰ ਮੁੜ ਕੇ ਹੋ ਰਹੀਆਂ। ਸੋ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਤੇ ਜਿਹੜੀ ਆ ਕੜੀ ਕਾਰਵਾਈ ਨਜ਼ਰ ਰੱਖੀ ਜਾਵੇ। ਜੇ ਨਹੀਂ ਤਾਂ ਅਸੀਂ ਫਿਰ ਇਹਦੀ ਸਾਰੇ ਸਬੂਤ ਜੇ ਕੁਝ ਅਸੀਂ ਜਿਹੜੇ ਆ ਸਾਡੇ ਕੋਲ ਹੈਗੇ ਵੀ ਆ, ਬਾਕੀ ਦੇ ਹੋਰ ਇਕੱਠੇ ਕਰ ਰਹੇ ਆ। ਇਹ ਪਹਿਲੇ ਕੇਸਾਂ ਵਾਂਗ ਮੁੜ ਕੇ ਫੇਰ ਨਾ ਕਿਤੇ ABC ਪੜ੍ਹਨੀ ਪੈ ਜਾਵੇ ਕਿ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ, ਕੋਡ ਲੱਗਣ ਤੋਂ ਬਾਅਦ ਇੱਕ ਵਾਰੀ ਫੇਰ ਲੋਕਾਂ ਨੂੰ ਜਿਹੜੇ ਆ ਇਹ ਗੁੰਮਰਾਹ ਕਰਕੇ ਵੋਟਾਂ ਜਿਹੜੀਆਂ ਉਹ ਬਟੋਰਨ ਦੀ ਗੱਲ ਕੀਤੀ ਜਾ ਰਹੀ ਆ। ਸੋ ਮੈਂ ਆਪਣੇ ਸਰਪੰਚ ਸਾਹਿਬਾਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਪੰਚਾਇਤਾਂ ਭੰਗ ਹੋ ਗਈਆਂ, ਕਿ ਤੁਸੀਂ ਵੀ ਲਾਲਚ ਵਿੱਚ ਬਸ ਆ ਕੇ ਨਾ ਇਹ ਪੈਸੇ ਵੰਡਣੇ ਸ਼ੁਰੂ ਕਰ ਦਿਓ। ਤੇ ਜਿਹੜੇ ਮੁਲਾਜ਼ਮ ਵੀ ਪਿੰਡਾਂ ਵਿੱਚ ਜਾ ਜਾ ਕੇ ਲੋਕਾਂ ਨੂੰ ਚਿੱਠੀਆਂ ਦਿਖਾਲਦੇ ਆ, ਚਿੱਠੀਆਂ ਦਿੰਦੇ ਆ, ਉਹ ਵੋਟਾਂ ਦੀ ਗੱਲ ਕਰਦੇ ਆ, ਉਹ ਵੀ ਇਸ ਗੱਲ ਤੋਂ ਜਿਹੜੇ ਆ ਬਾਜ਼ ਆਉਣ, ਨਹੀਂ ਤਾਂ ਫਿਰ ਅਸੀਂ ਜਿਹੜਾ ਆ ਉਹ ਐਕਸ਼ਨ ਲੈਣ ਵਾਸਤੇ ਅਗਲੀ ਕਾਰਵਾਈ ਉਹ ਆਰੰਭਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।